ਦਿੱਲੀ ਦੇ ਵਿੱਚ, ਉਸ ਦੇ ਵਿੱਚ 12 ਨੇ ਸਹੁੰ ਚੁੱਕੀ। ਸਭ ਤੋਂ ਪਹਿਲਾਂ ਅੰਮ੍ਰਿਤਪਾਲ ਇਹ ਦੇ ਉੱਤੇ ਜਿਹੜਾ ਅਕਸਰ ਸੀ, ਉਹਦਾ ਨਾਂ ਬੁਲਾਇਆ ਗਿਆ, ਉਸ ਨੂੰ ਇਗਨੋਰ ਕੀਤਾ ਗਿਆ। ਫਿਰ ਉਸ ਤੋਂ ਬਾਅਦ ਦੂਜੇ ਵਾਰੀ-ਵਾਰੀ ਚੰਨੀ ਆਇਆ, ਫਿਰ ਉਸ ਤੋਂ ਬਾਅਦ ਦੂਜੇ ਆਏ, ਸਹੁੰ ਚੁੱਕੀ। ਅੰਮ੍ਰਿਤਪਾਲ ਨੂੰ ਕਿਉਂ ਨਹੀਂ ਲਿਆਇਆ ਗਿਆ?
ਇੱਥੇ ਤੱਕ ਪਹੁੰਚ ਗਏ ਨੇ ਤੇ ਇਹ ਸਿਸਟਮ ਦੇ ਹਿਸਾਬ ਨਾਲ ਜਲਦੀ ਹੀ ਉਹਨਾਂ ਨੂੰ ਜਾਂ ਤੇ ਪੈਰੋਲ ਤੇ ਲੈ ਕੇ ਆਇਆ ਜਾਏਗਾ ਤਾਂ ਕਿ ਉਹ ਸਹੁੰ ਚੁੱਕ ਲੈਣ।
ਸ਼੍ਰੋਮਣੀ ਅਕਾਲੀ ਦਲ ਜੋ ਸਿੱਖਾਂ ਦੀ ਧਾਰਮਿਕ ਪਾਰਟੀ ਸੀ, ਇਸ ਟਾਈਮ ਟੁੱਟ ਗਈ ਹੈ, ਕਾਫੀ ਫਾੜ ਹੋਈ ਪਈ ਹੈ। 1 ਤਰੀਕ ਨੂੰ ਉਹਨਾਂ ਨੇ ਹਰਮੰਦਰ ਸਾਹਿਬ ਤੇ ਵੀ ਜਾਣ ਤੇ ਵੀ ਇੱਕ ਹੁਕਮ ਦਿੱਤਾ ਹੈਗਾ ਸਾਰਿਆਂ ਨੂੰ ਪ੍ਰੈਸ ਕਾਨਫਰੰਸ ਦੇ ਰਾਹੀਂ। ਕੀ ਕਹੋਗੇ ਉਹਦੇ ਬਾਰੇ?
ਇਹ ਤੇ ਇੱਕ ਜਿਵੇਂ ਸਰਕਸ ਦਾ ਸ਼ੋਅ ਨਹੀਂ ਹੁੰਦਾ, ਇਵੇਂ ਇੱਕ ਸ਼ੋਅ ਚੱਲ ਰਿਹਾ ਕਿ ਅੱਜ ਜਿਹੜਾ ਇਹਨਾਂ ਨੇ ਹੁਣ ਜਿਹੜੀ ਗੱਲ ਕੀਤੀ ਹੈ, ਅੱਜ ਸਾਹਮਣੇ ਆਏ ਨੇ ਤੇ ਜੀ ਅਕਾਲ ਤਖਤ ਸਾਹਿਬ ਦੇ ਕੋਲ ਜਾਵਾਂਗੇ 1 ਤਰੀਕ ਨੂੰ। ਇਹ ਗੱਲ ਇਹਨਾਂ ਨੂੰ ਅੱਜ ਤੋਂ ਜੇ 2 ਸਾਲ ਪਹਿਲਾਂ ਕਰ ਲੈਂਦੇ ਤੇ ਅੱਜ ਇੱਥੇ ਜਿਹੜੀ ਇਲੈਕਸ਼ਨ 'ਚ ਇਹਨਾਂ ਦੀ ਦੁਰਦਸ਼ਾ ਹੋਈ ਹੈ, ਉਹ ਨਹੀਂ ਵੇਖਣ ਨੂੰ ਮਿਲਦੀ। ਐਸਜੀਪੀਸੀ ਹੋ ਸਕਦਾ ਹੈ ਬਾਦਲਾਂ ਦੇ ਬਿਲਕੁਲ ਨਾਲ ਨੇ ਤੇ ਹੋ ਸਕਦਾ ਹੈ ਜਿਹੜੇ 10 ਤਰੀਕ ਨੂੰ, 1 ਤਰੀਕ ਨੂੰ ਜਿਹੜੇ ਉੱਥੇ ਜਾ ਰਹੇ ਨੇ, ਹੋ ਸਕਦਾ ਇਹਨਾਂ ਨੂੰ ਉਹ ਤਨਖਾਹੀਆ ਤਕਰਾਰ ਕਰਕੇ ਤੇ ਕੌਮ ਤੋਂ ਬਾਹਰ ਕਰ ਦੇਣ।
ਅਮਰੀਕਾ ਦੇ ਪ੍ਰੈਜ਼ੀਡੈਂਟ ਦੀ ਕੱਲ ਦੋ ਪ੍ਰੈਜ਼ੀਡੈਂਟ ਜਿਹੜੇ ਸਾਬਕਾ ਵੀ ਨੇ ਤੇ ਜਿਹੜੇ ਇਸ ਟਾਈਮ ਮੌਜੂਦਾ ਵੀ, ਉਹਨਾਂ ਦੀ ਡਿਬੇਟ ਹੋਣ ਜਾ ਰਹੀ ਹੈ, ਕੁਝ ਘੰਟੇ ਰਹਿ ਗਏ ਨੇ। ਕੀ ਕੀ ਮੁੱਦੇ ਰਹਿਣਗੇ, ਕਿਸ ਤਰ੍ਹਾਂ ਦੇਖਦੇ ਹੋ ਉਸ ਨੂੰ?
ਡਿਬੇਟ ਬੜੀ ਕਰੂਸ਼ਲ ਹੈ। ਇਹਦੇ 'ਚ ਕਈ ਉਹਨਾਂ ਨੇ ਨਵੇਂ ਰੂਲਸ ਪਾਤੇ ਨੇ, 2 ਮਿੰਟ ਤੋਂ ਜ਼ਿਆਦਾ ਨਹੀਂ ਬੋਲ ਸਕਦੇ, ਮਾਈਕ ਮਿਊਟਡ ਹੋਣਗੇ, ਜਿਹੜਾ ਬੰਦਾ ਬੋਲ ਰਿਹਾ ਦੂਜੇ ਬੰਦੇ ਦੇ ਮਾਈਕ ਮਿਊਟ ਹੋਏਗਾ ਤੇ ਆਡੀਅੰਸ ਵੀ ਨਹੀਂ ਹੋਣਗੇ। ਇੱਥੇ ਤੱਕ ਵੀ ਕੋਸ਼ਿਸ਼ ਕੀਤੀ ਗਈ ਕਿ ਕੁਰਸੀ ਤੇ ਬੈਠ ਕੇ ਕਰਨ, ਪਰ ਪ੍ਰੈਜ਼ੀਡੈਂਟ ਟਰੰਪ ਨੇ ਕਿਹਾ ਨਹੀਂ, ਮੈਂ ਤੇ ਖੜਾ ਹੋ ਕੇ ਹੀ ਕਰਾਂਗਾ, ਕਿਉਂਕਿ ਬਾਈਡਨ ਇੰਨੀ ਦੇਰ ਖੜਾ ਨਹੀਂ ਹੋ ਸਕਦੇ।
ਸਤਿ ਸ਼੍ਰੀ ਅਕਾਲ, ਆਦਾਬ, ਸਲਾਮ। ਤੁਸੀਂ ਦੇਖ ਰਹੇ ਹੋ ਦੇਸ਼ ਵਿਦੇਸ਼ ਦੇ ਮੁੱਦੇ। ਅੱਜ ਮੇਰੇ ਨਾਲ ਨੇ ਪੋਲੀਟੀਕਲ ਐਨਾਲਿਸਟ ਜਸਦੀਪ ਸਿੰਘ ਜੈਸੀ। ਗੱਲਬਾਤ ਕਰਾਂਗੇ ਦੇਸ਼ ਵਿਦੇਸ਼ ਦੇ ਮੁੱਦਿਆਂ ਤੇ। ਜਸਦੀਪ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਅਮੇਜ਼ਿੰਗ ਟੀਵੀ ਦੇ ਵਿੱਚ ਔਰ ਮੀਡੀਆ ਪਾਰਟਨਰ ਦੇ ਵਿੱਚ।
Thank you Varinder ਜੀ। ਅਮੇਜ਼ਿੰਗ ਟੀਵੀ ਵੇਖਣ ਵਾਲੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਜਸਦੀਪ ਜੀ, ਸਹੁੰ ਚੁੱਕੀ ਗਈ, 13 ਐਮਪੀ ਜਿਹੜੇ ਪੰਜਾਬ ਤੋਂ ਲੋਕਾਂ ਨੇ ਉੱਥੇ ਭੇਜੇ ਦਿੱਲੀ ਦੇ ਵਿੱਚ, ਉਸ ਦੇ ਵਿੱਚ 12 ਨੇ ਸਹੁੰ ਚੁੱਕੀ। ਸਭ ਤੋਂ ਪਹਿਲਾਂ ਅੰਮ੍ਰਿਤਪਾਲ ਇਹ ਦੇ ਉੱਤੇ ਜਿਹੜਾ ਅਕਸਰ ਸੀ, ਉਹਦਾ ਨਾਂ ਬੁਲਾਇਆ ਗਿਆ, ਉਸ ਨੂੰ ਇਗਨੋਰ ਕੀਤਾ ਗਿਆ। ਫਿਰ ਉਸ ਤੋਂ ਬਾਅਦ ਦੂਜੇ ਵਾਰੀ-ਵਾਰੀ ਚੰਨੀ ਆਇਆ, ਫਿਰ ਉਸ ਤੋਂ ਬਾਅਦ ਦੂਜੇ ਆਏ, ਸਹੁੰ ਚੁੱਕੀ। ਅੰਮ੍ਰਿਤਪਾਲ ਨੂੰ ਕਿਉਂ ਨਹੀਂ ਲਿਆਇਆ ਗਿਆ ਉੱਥੇ ਦਿੱਲੀ ਦੇ ਵਿੱਚ?
ਦੇਖੋ, ਇਹ ਇੱਕ ਭਾਰਤ ਇੱਕ ਸੰਵਿਧਾਨਿਕ ਦੇਸ਼ ਹੈ, ਡੈਮੋਕ੍ਰੇਸੀ ਵਿੱਚ ਅੰਮ੍ਰਿਤਪਾਲ ਜਿੱਤ ਕੇ ਆਏ ਨੇ। ਇਹ ਗੱਲ ਛੁਪੀ ਨਹੀਂ ਕਿ ਉਹਨਾਂ ਦੇ ਉੱਪਰ ਐਨਐਸਏ ਲੱਗੀ ਹੋਈ ਹੈ। ਉਹ ਇਸ ਵੇਲੇ ਅਸਾਮ ਦੇ ਡਿਬਰੂਗੜ੍ਹ ਜੇਲ੍ਹ ਵਿੱਚ ਨੇ ਔਰ ਉਹ ਭਾਰਤ ਦੇ ਸੰਸਦ ਵੀ ਬਣ ਚੁੱਕੇ ਨੇ।
ਲੋਕਾਂ ਨੇ ਉਹਨਾਂ ਨੂੰ ਬਹੁਤ ਹੀ ਵੱਡੀ ਮਾਰਜਨ ਤੋਂ ਜਿਤਾ ਕੇ ਬਿਲਕੁਲ, ਖਡੂਰ ਸਾਹਿਬ ਤੋਂ ਬਹੁਤ ਵੱਡੀ ਮਾਰਜਨ ਤੋਂ ਜਿੱਤ ਕੇ ਆਏ ਨੇ।
ਪੰਜਾਬ ਤੋਂ ਸਭ ਤੋਂ ਵੱਡੀ ਮਾਰਜਨ।
ਔਰ ਇਹ ਇਸ ਵੱਡੇ ਦੇਸ਼ ਦੀ ਜਿਹੜੀ ਪ੍ਰਣਾਲੀ ਹੈ, ਜਿਹੜਾ ਸਿਸਟਮ ਹੈ, ਉਹ ਵਰਕ ਕਰ ਰਿਹਾ ਹੈ ਔਰ ਇਹ ਇੱਥੇ ਤੱਕ ਪਹੁੰਚ ਗਏ ਨੇ ਤੇ ਇਹ ਸਿਸਟਮ ਦੇ ਹਿਸਾਬ ਨਾਲ ਜਲਦੀ ਹੀ ਉਹਨਾਂ ਨੂੰ ਜਾਂ ਤੇ ਪੈਰੋਲ ਤੇ ਲੈ ਕੇ ਆਇਆ ਜਾਏਗਾ ਤਾਂ ਕਿ ਉਹ ਸਹੁੰ ਚੁੱਕ ਲੈਣ, ਜਾਂ ਹੋਰ ਵੀ ਕਈ ਰਾਜਨੀਤਿਕ ਗੱਲਾਂ ਚੱਲ ਰਹੀਆਂ ਨੇ, ਜਿਵੇਂ ਬਿੱਟੂ ਵੀ ਜਿੱਤਣ ਤੋਂ ਬਾਅਦ ਉਹਨਾਂ ਦੇ ਪਰਿਵਾਰ ਨੂੰ ਮਿਲਣ ਗਏ, ਹੋਰ ਵੀ ਕਈ ਰੀਚ ਆਊਟ ਹੋ ਰਹੀਆਂ ਨੇ। ਤੇ ਮੇਰੇ ਹਿਸਾਬ ਨਾਲ ਇਹ ਵੀ ਜਲਦੀ ਦਿਨ ਆਏਗਾ ਕਿ ਜਦੋਂ ਲੋਕਾਂ ਦੇ ਜਿਹੜੇ ਇਹ ਇੱਥੇ ਤੱਕ ਜੇ ਗੱਲ ਪਹੁੰਚ ਗਈ ਕਿ ਉਹ ਸਾਂਸਦ ਬਣ ਗਏ ਨੇ ਤੇ ਉਹ ਸਹੁੰ ਵੀ ਜਲਦੀ ਚੁੱਕ ਲੈਣਗੇ। ਮੈਨੂੰ ਲੱਗਦਾ ਭਾਰਤ ਦਾ ਸੰਵਿਧਾਨ ਜਿਹੜਾ ਹੈ, ਭਾਰਤ ਦੀ ਡੈਮੋਕ੍ਰੇਸੀ ਜਿਹੜੀ ਹੈ, ਉਹ ਕੰਮ ਕਰ ਰਹੀ ਹੈ। ਔਰ ਇਹ ਤੇ ਇੱਕ ਅੰਮ੍ਰਿਤਪਾਲ ਹੋਰਾਂ ਦੀ ਗੱਲ ਸੀ, ਪਰ ਸਭ ਤੋਂ ਜਿਹੜੀ ਹੋਰ ਇੱਕ ਗੱਲ ਹੈ ਜਿਹਨੂੰ ਅਸੀਂ ਡਾਊਨ ਨਹੀਂ ਕਰ ਸਕਦੇ ਕਿ ਸਰਬਜੀਤ ਸਿੰਘ ਖਾਲਸਾ, ਜਿਹੜੇ ਸਰਦਾਰ ਬੇਅੰਤ ਸਿੰਘ ਜੀ ਦੇ ਬੇਟੇ ਨੇ, ਉਹਨਾਂ ਨੇ ਵੀ ਸਹੁੰ ਚੁੱਕੀ। ਤੇ ਇਹ ਵੀ ਬਹੁਤ ਭਾਰਤ ਦੀ ਇੱਕ ਡੈਮੋਕ੍ਰੇਸੀ ਨੂੰ, ਜਿਹੜੇ ਅਸੀਂ ਕਹਿੰਦੇ ਹਾਂ ਵੀ ਅੱਜ ਭਾਰਤ ਵਿੱਚ ਡੈਮੋਕ੍ਰੇਸੀ ਨਹੀਂ ਹੈ ਜਾਂ ਕੋਈ ਸਿੱਖਾਂ ਦੀ ਆਵਾਜ਼ ਨਹੀਂ ਸੁਣ ਰਿਹਾ, ਉਸੇ ਦੇਸ਼ ਵਿੱਚ ਇੱਕ ਅੰਮ੍ਰਿਤਪਾਲ ਜਿਹਦੇ ਉੱਪਰ NSA ਲੱਗੀ ਹੋਈ ਹੈ ਔਰ ਉਹ ਜੇਲ੍ਹ 'ਚ ਹੈ, ਉਹ ਸਾਂਸਦ ਬਣ ਗਏ ਨੇ। ਔਰ ਨਾਲ ਹੀ ਜਿਹੜਾ ਐਕਸ ਪ੍ਰਾਈਮ ਮਿਨਿਸਟਰ ਦਾ, ਜਿਹਨੂੰ ਕਿ ਅਸੈਸਨ ਕਿਹਾ ਜਾਂਦਾ ਹੈ, ਉਹਨਾਂ ਦੇ ਬੇਟੇ, ਅਸੀਂ ਸਿੱਖ ਤਾਂ ਉਹਨਾਂ ਨੂੰ ਕੌਮ ਦੇ ਸ਼ਹੀਦ ਕਹਿੰਦੇ ਆ, ਪਰ ਉਹਨਾਂ ਦੇ ਬੇਟੇ ਅੱਜ ਉਹ ਵੀ ਸਾਂਸਦ ਬਣ ਗਏ ਨੇ। ਔਰ ਪਾਰਲੀਮੈਂਟ ਵਿੱਚ ਜਿਹੜੀ ਪ੍ਰਾਈਮ ਮਿਨਿਸਟਰ ਜਿਹਨੂੰ ਮਾਰਿਆ ਗਿਆ ਸੀ, ਉਹਦੇ ਇੰਦਰਾ ਗਾਂਧੀ ਦੇ ਪੋਤਰੇ ਦੇ ਨਾਲ, ਰਾਹੁਲ ਗਾਂਧੀ ਦੇ ਨਾਲ, ਉਹ ਅੱਜ ਸੰਸਦ ਵਿੱਚ ਬੈਠਣਗੇ।
ਇੰਦਰਾ ਗਾਂਧੀ। ਕਿ ਅੱਖ 'ਚ ਅੱਖ ਮਿਲਾ ਕੇ ਵੀ ਦੇਖਣਗੇ,
ਅੱਖ 'ਚ ਅੱਖ ਮਿਲਾ ਕੇ ਗੱਲ ਕਰਨਗੇ। ਔਰ ਇਹ ਮੈਂ ਸਮਝਦਾ ਭਾਰਤ ਦੀ ਡੈਮੋਕ੍ਰੇਸੀ ਦੀ ਬੜੀ ਵੱਡੀ ਜਿੱਤ ਹੈ।
ਜਸਦੀਪ ਜੀ, ਸ਼੍ਰੋਮਣੀ ਅਕਾਲੀ ਦਲ ਇੱਕ ਸੰਤਰੇ ਵਾਂਗੂ ਫਾੜੀਆਂ ਫਾੜੀ ਹੋਇਆ ਪਿਆ, ਕੀ ਕਹੋਗੇ ਉਹਦੇ ਬਾਰੇ? ਸ਼੍ਰੋਮਣੀ ਅਕਾਲੀ ਦਲ ਜੋ ਸਿੱਖਾਂ ਦੀ ਧਾਰਮਿਕ ਪਾਰਟੀ ਸੀ, ਇਸ ਟਾਈਮ ਟੁੱਟ ਗਈ ਹੈ, ਕਾਫੀ ਫਾੜ ਹੋਈ ਪਈ ਹੈ। 1 ਤਰੀਕ ਨੂੰ ਉਹਨਾਂ ਨੇ ਹਰਮੰਦਰ ਸਾਹਿਬ ਤੇ ਵੀ ਜਾਣ ਤੇ ਵੀ ਇੱਕ ਹੁਕਮ ਦਿੱਤਾ ਹੈਗਾ ਸਾਰਿਆਂ ਨੂੰ ਪ੍ਰੈਸ ਕਾਨਫਰੰਸ ਦੇ ਰਾਹੀਂ। ਕੀ ਕਹੋਗੇ ਉਹਦੇ ਬਾਰੇ?
ਇਹ ਤੇ ਇੱਕ ਜਿਵੇਂ ਸਰਕਸ ਦਾ ਸ਼ੋਅ ਨਹੀਂ ਹੁੰਦਾ, ਇਵੇਂ ਇੱਕ ਸ਼ੋਅ ਚੱਲ ਰਿਹਾ ਹੈ ਕਿ ਅੱਜ ਜਿਹੜਾ ਇਹਨਾਂ ਨੇ ਹੁਣ ਜਿਹੜੀ ਗੱਲ ਕੀਤੀ ਹੈ, ਅੱਜ ਸਾਹਮਣੇ ਆਏ ਨੇ ਤੇ ਜੀ ਅਕਾਲ ਤਖਤ ਸਾਹਿਬ ਦੇ ਕੋਲ ਜਾਵਾਂਗੇ 1 ਤਰੀਕ ਨੂੰ। ਇਹ ਗੱਲ ਇਹਨਾਂ ਨੂੰ ਅੱਜ ਤੋਂ ਜੇ 2 ਸਾਲ ਪਹਿਲਾਂ ਕਰ ਲੈਂਦੇ ਤੇ ਅੱਜ ਇੱਥੇ ਜਿਹੜੀ ਇਲੈਕਸ਼ਨ 'ਚ ਇਹਨਾਂ ਦੀ ਦੁਰਦਸ਼ਾ ਹੋਈ ਹੈ, ਉਹ ਨਹੀਂ ਵੇਖਣ ਨੂੰ ਮਿਲਦੀ। ਜਿਹੜਾ ਇਹਨਾਂ ਨੇ ਹੁਣ ਕਹਿੰਦੇ ਨੇ ਵੀ ਅਸੀਂ ਚੁੱਪ ਰਹੇ ਹਾਂ, ਵੀ ਤੁਸੀਂ ਕਿਉਂ ਚੁੱਪ ਰਹੇ ਹੋ? ਤੁਸੀਂ ਉਸ ਵੇਲੇ ਅੱਗੇ ਕਿਉਂ ਨਹੀਂ ਆਏ? ਤੁਸੀਂ ਕਿਉਂ ਹਾਂ ਮਿਲਾਉਂਦੇ ਰਹੇ ਹੋ? ਤੇ ਹੁਣ ਜਦ ਇਲੈਕਸ਼ਨ 'ਚ ਹਾਰ ਗਏ ਨੇ, ਇੱਕ ਵੀ ਸੀਟ ਨਹੀਂ ਆਈ, ਇੱਕ ਹਰਸਿਮਰਨ ਬਾਦਲ ਦੀ ਸੀਟ ਆਈ ਹੈ, ਤੇ ਹੁਣ ਇਹਨਾਂ ਨੂੰ ਇਹ ਸਾਰੀਆਂ ਗੱਲਾਂ ਯਾਦ ਆ ਗਈਆਂ ਨੇ। ਤੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਜਾ ਕੇ ਕੀ ਪ੍ਰੂਵ ਕਰਨਾ ਚਾਹੁੰਦੇ ਨੇ?
ਬੇਸਿਕਲੀ ਐਸਜੀਪੀਸੀ ਵੀ ਇਹਨਾਂ ਦੀ ਹੀ ਇੱਕ ਆਰਗੇਨਾਈਜੇਸ਼ਨ ਹੈ ਜਿਹੜੀ ਸਾਰਿਆਂ ਨੂੰ ਪਤਾ ਹੈ ਕਿ ਪੋਲੀਟੀਕਲ ਅਕਾਲੀ ਦਲ ਦੇ ਅੰਡਰ ਕੰਮ ਕਰਦੀ ਹੈ, ਤੇ ਇੱਕ ਆਪਣੀ ਇੱਥੋਂ ਕੋਈ ਗਲਤ ਕੰਮ ਕਰਕੇ ਦੂਜੀ ਆਰਗੇਨਾਈਜੇਸ਼ਨ ਕੋਲ ਜਾ ਕੇ ਤੁਸੀਂ ਅਕਾਲ ਤਖਤ ਸਾਹਿਬ, ਜਿਹੜੀ ਇੰਨੀ ਪਵਿੱਤਰ ਜਗ੍ਹਾ ਹੈ, ਉਹਨੂੰ ਤੁਸੀਂ ਹੁਣ ਯੂਜ਼ ਕਰੋਗੇ ਕਿ ਆਪਣੇ ਆਪ ਨੂੰ ਕਲੀਨ ਕਰ ਲਈਏ। ਜਿਵੇਂ ਬੀਜੇਪੀ 'ਚ ਕਹਿੰਦੇ ਨੇ ਨਾ ਕਿ ਤੁਸੀਂ ਬਾਹਰੋਂ ਬੀਜੇਪੀ 'ਚ ਆ ਜਾਓ ਤੇ ਵਾਸ਼ਿੰਗ ਮਸ਼ੀਨ ਹੋ ਜਾਏਗੀ।
ਵਾਸ਼ਿੰਗ ਮਸ਼ੀਨ
ਹੁਣ ਅਕਾਲ ਤਖਤ ਸਾਹਿਬ ਦੀ ਪਵਿੱਤਰਤਾ, ਜਿਹੜੀ ਇੰਨੀ ਮਹਾਨ ਸਾਡੀ ਸੰਸਥਾ ਹੈ, ਉਹਨੂੰ ਹੁਣ ਇਹ ਪੋਲੀਟੀਕਲ ਆਪਣੇ ਉਹਦੇ ਵਾਸਤੇ ਯੂਜ਼ ਕਰਨੀ ਕਿ ਅਸੀਂ ਗਏ, ਭੁੱਲ ਬਖਸ਼ਾ ਕੇ ਫਿਰ ਆ ਗਏ। ਤੇ ਇਹ ਦੇਖਿਆ ਜਾਏ ਤੇ ਇਹ ਉਹੀ ਜਿਹੜਾ ਇਹ ਸਾਰੇ ਲੀਡਰ ਜਿਹੜੇ ਜਿਹੜੇ ਵੀ ਮੈਂ ਵੇਖੇ ਨੇ, ਜਿਹੜੇ ਉੱਥੇ ਜਿਨ੍ਹਾਂ ਨੇ ਬਿਆਨ ਦਿੱਤੇ ਨੇ ਕਿ ਅਸੀਂ 1 ਤਰੀਕ ਚੱਲੇ ਆ, ਇਹ ਉਹੀ ਨੇ। ਇਹਨਾਂ ਨੂੰ ਨਵੀਂ, ਜਿਹਨੂੰ ਕਹਿੰਦੇ ਪੁਰਾਣੀ ਸ਼ਰਾਬ ਨੂੰ ਨਵੀਂ ਬੋਤਲ ਚ ਪਾਤਾ, ਇਹ ਉਹੀ ਨੇ, ਇਹ ਸਾਰੇ ਪੁਰਾਣੇ ਉਹੀ ਗੱਲਾਂ ਨੇ ਤੇ ਹੁਣ ਇਹ ਆਪਣੇ ਆਪ ਨੂੰ ਹੁਣ ਧੋਣ ਦੀ ਕੋਸ਼ਿਸ਼ ਕਰ ਰਹੇ ਨੇ।
ਜਸਦੀਪ ਜੀ, ਇਹ ਪਾਣੀ 'ਚ ਮਧਾਣੀ ਪਾਉਣ ਦਾ ਕੀ ਫਾਇਦਾ ਕੀ? ਇਹ 'ਚ ਪ੍ਰੋਫਿਟ ਬੈਨੀਫਿਟ ਕਿਸ ਪਾਰਟੀ ਨੂੰ ਆ? ਜਾਂ
ਇਹ ਤੇ ਅਕਾਲੀ ਦਲ ਦੀ ਜਿਹੜੀ ਜ਼ਬਰਦਸਤ ਹਾਰ ਹੋਈ ਹੈ, ਜਿਹੜੀ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਨਕਾਰਿਆ ਹੈ, ਇਹ ਉਹਦੀ ਬੌਖਲਾਹਟ ਦਾ ਨਤੀਜਾ ਹੈ। ਇਹਨਾਂ ਨੂੰ ਹੁਣ ਸਮਝ ਨਹੀਂ ਆ ਰਹੀ ਕੀ ਕਰੀਏ। ਔਰ ਮੈਂ ਇਹਦੇ ਵਿੱਚ ਬਿਲਕੁਲ ਸੁਖਬੀਰ ਬਾਦਲ ਜੀ ਦਾ ਮੈਂ ਪੱਖ ਜਿਹੜਾ ਉਹਨੂੰ ਮੈਂ ਨਹੀਂ ਕਹਿ ਰਿਹਾ ਕਿ ਉਹਨਾਂ ਨੇ, ਹੀ is also, ਉਹਨਾਂ ਇਹ ਸਾਰਿਆਂ ਨੂੰ ਹੀ ਆਪਣੇ ਅੰਦਰ ਝਾਕੀ ਮਾਰ ਕੇ ਐਨਾਲਾਈਜ਼ ਕਰਨਾ ਚਾਹੀਦਾ ਕਿ ਅਸੀਂ ਕਿੱਥੇ ਗਲਤ ਰਹੇ ਹਾਂ। ਤੇ ਅੱਜ ਜਿਹੜੀ ਇਹ ਜਿਹੜੀ ਮੰਡਲੀ ਜਿਹੜੀ ਜਾ ਰਹੀ ਹੈ 1 ਤਰੀਕ ਨੂੰ ਅਕਾਲ ਤਖਤ ਸਾਹਿਬ ਦੇ ਸਾਹਮਣੇ, ਇਹ ਵੀ ਉਸ ਪੂਰੀ ਸਾਜ਼ਿਸ਼ ਦਾ ਹਿੱਸਾ ਰਹੇ ਨੇ। ਉਸ ਵੇਲੇ ਸਾਰੇ ਨਾਲ ਹੀ ਰਹੇ ਸੀ ਤੇ ਅੱਜ ਆਪਣੇ ਆਪ ਨੂੰ ਵੱਖਰਾ ਕਰ ਲੈਣਾ ਤੇ ਅਕਾਲ ਤਖਤ ਸਾਹਿਬ ਜਾ ਕੇ ਇੱਕ ਤੁਸੀਂ ਉਹ ਡਰਾਮਾ ਜਿਹਾ ਕਰ ਲੈਣਾ, ਮੈਂ ਤੇ ਸਮਝਦਾ ਹੋ ਸਕਦਾ ਅਕਾਲ ਤਖਤ ਸਾਹਿਬ ਜਿਹੜਾ ਹੈ ਐਸਜੀਪੀਸੀ ਦੇ ਅੰਡਰ ਆਉਂਦੇ ਨੇ ਔਰ ਆਣਾ ਨਹੀਂ ਚਾਹੀਦਾ। ਅਕਾਲ ਤਖਤ ਸਾਹਿਬ ਸਾਡੀ ਬਹੁਤ ਉੱਚੀ ਥਾਂ ਹੈ, ਇੰਡੀਪੈਂਡੈਂਟ ਹੋਣਾ ਚਾਹੀਦਾ, ਪਰ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੀ ਹੁੰਦਾ ਉੱਥੇ।
ਇੰਡੀਪੈਂਡੈਂਟ
ਔਰ ਐਸਜੀਪੀਸੀ ਹੋ ਸਕਦਾ ਹੈ ਬਾਦਲਾਂ ਦੇ ਬਿਲਕੁਲ ਨਾਲ ਨੇ ਤੇ ਹੋ ਸਕਦਾ ਹੈ ਜਿਹੜੇ 10 ਤਰੀਕ ਨੂੰ, 1 ਤਰੀਕ ਨੂੰ ਜਿਹੜੇ ਉੱਥੇ ਜਾ ਰਹੇ ਨੇ, ਹੋ ਸਕਦਾ ਇਹਨਾਂ ਨੂੰ ਇਹਨਾਂ ਉਹ ਤਨਖਾਹੀਆ ਤਕਰਾਰ ਕਰਕੇ ਤੇ ਕੌਮ ਤੋਂ ਬਾਹਰ ਕਰ ਦੇਣ, ਕੀ ਪਤਾ ਅੱਗੇ।
ਕਿਉਂਕਿ ਅਕਾਲੀ ਦਲ ਦਾ ਨਹੁੰ ਤੇ ਮਾਸ ਵਾਲਾ ਰਿਸ਼ਤਾ ਹੈਗਾ ਵੇ ਅਕਾਲੀ ਦਲ ਤੇ ਐਸਜੀਪੀਸੀ ਦੇ ਨਾਲ।
ਬਿਲਕੁਲ।
ਕਿ ਉਹਦੇ ਖਿਲਾਫ ਹੀ ਤੁਸੀਂ ਇੱਕ ਐਫਆਈਆਰ ਦੇਣ ਜਾ ਰਹੇ ਹੋ ਜਾਂ ਉਹਦੇ ਇੱਕ
ਦੇਖੋ, ਇਹ ਮੈਂ ਜਿੱਥੇ ਤੱਕ ਮੈਂ ਪੰਜਾਬ ਦੀ ਸਿਆਸਤ ਸਮਝਦਾ, ਇਹ ਸਾਰਾ ਉਥਲ ਪੁਥਲ ਹੋਈ ਹੈ। ਇਹ ਜਿਵੇਂ ਤੁਸੀਂ ਪਾਣੀ 'ਚ ਸਾਬਣ ਪਾ ਕੇ ਹੱਥ ਮਾਰਦੇ ਹੋ ਨਾ ਤੇ ਬੁਲਬੁਲੇ ਉੱਠਦੇ ਨੇ ਤੇ ਕਾਫੀ ਝੱਗ ਉੱਠਦੀ ਹੈ ਤੇ ਥੋੜੇ ਦਿਨਾਂ ਬਾਅਦ ਸਭ, ਥੋੜੀ ਦੇਰ ਬਾਅਦ ਸਾਰਾ ਕੁਝ ਸ਼ਾਂਤ ਹੋ ਜਾਣਾ। ਇਹ ਐਵੇਂ ਹੀ ਹੋਣਾ ਹੈ। ਇਹ ਸਾਰਿਆਂ ਨੇ ਕੱਲ ਫਿਰ ਇਕੱਠੇ ਹੋ ਜਾਣਾ। ਇਹ ਸਿਰਫ ਇੱਕ ਇਹਨਾਂ ਨੇ ਇਹ ਥੋੜਾ ਜਿਹਾ ਉਥਲ ਹੋਈ ਹੈ ਕਿਉਂਕਿ ਸਾਰੇ ਹਾਰ ਗਏ ਨੇ, ਸਮਝ ਆ ਨਹੀਂ ਰਹੀ, ਜ਼ਮਾਨਤਾਂ ਜ਼ਬਤ ਹੋ ਗਈਆਂ ਤੇ ਇਹ ਥੋੜੀ ਬਹੁਤ ਉਛਲ ਪੁਛਲ ਹੋਈ ਹੈ, ਜਿਵੇਂ ਬਾਲਟੀ 'ਚ ਕਿਸੇ ਪਾਣੀ ਡਿਟਰਜੈਂਟ ਪਾਇਆ ਹੋਏ ਤੇ ਉਹ ਥੋੜੀ ਦੇਰ ਬਾਅਦ ਸਾਰੀ ਝੱਗ ਪੈ ਜਾਣੀ।
ਤੁਸੀਂ ਮੁੱਖ ਮੰਤਰੀ ਨੂੰ, ਵਾਜੇਖਾਨੇ ਨੂੰ ਤੁਸੀਂ ਤੇ ਸੁਣਿਆ ਹੋਣਾ ਨਾਂ ਉਹਦਾ, ਉਹ ਵੀ ਜੇਲ੍ਹ ਦੇ ਵਿੱਚ, ਉਹਨਾਂ ਦੇ ਉੱਤੇ ਵੀ ਐਨਐਸਏ ਲੱਗਾ ਹੋਇਆ, ਉਹ ਵੀ ਇਲੈਕਸ਼ਨ ਲੜ ਰਹੇ ਨੇ ਐਮਐਲਏ ਦੀ।
ਆਉਣ ਵਾਲੇ ਦੇ ਟਾਈਮ ਦੇ ਵਿੱਚ?
ਚੰਗੀ ਗੱਲ ਹੈ, ਬਿਲਕੁਲ ਲੜਨਾ ਚਾਹੀਦਾ।
ਕਿਉਂਕਿ ਐਸਜੀਪੀਸੀ ਵੀ ਤਾਂ ਕਰਕੇ ਉਹਦਾ ਸਾਥ ਨਹੀਂ ਦੇ ਰਿਹਾ ਅਕਾਲੀ ਦਲ ਦਾ, ਕਿ ਅਕਾਲੀ ਦਲ ਵੀ ਆਪਣੀ ਇੱਕ ਵੱਖਰੀ ਪਾਰਟੀ ਬਣਾ ਕੇ ਹੋ ਸਕਦਾ ਆਪਣੇ ਆਪ ਨੂੰ ਧੋਣ ਦੀ ਕੋਸ਼ਿਸ਼ ਕਰ ਰਹੇ ਕਿ ਪੰਜਾਬ ਦੇ ਵਿੱਚ ਚਾਰ ਜਾਂ ਪੰਜ ਸੀਟਾਂ ਦੇ ਉੱਤੇ ਇਲੈਕਸ਼ਨ ਹੈ ਆਉਣ ਵਾਲੇ ਟਾਈਮ ਦੇ ਵਿੱਚ।
ਅਕਾਲੀ ਦਲ, ਅੱਗੇ ਵੀ ਅਸੀਂ ਢੀਂਡਸਾ ਗਰੁੱਪ ਦੇਖਿਆ ਸੀ, ਉਹ ਵੱਖਰਾ ਹੋ ਗਿਆ ਸੀ। ਹੁਣ ਅਸੀਂ ਇਹ ਵੇਖ ਰਹੇ ਹਾਂ। ਪਰ ਇਹਦਾ ਜਿਵੇਂ ਮੈਂ ਅੱਗੇ ਵੀ ਤੁਹਾਨੂੰ ਕਿਹਾ, ਇਹਦਾ ਕੋਈ, ਇਹ ਕਿਉਂਕਿ ਸਾਰੇ ਇੱਕੋ ਹੀ ਨੇ, ਇਹ ਸਾਰੇ ਇਨਵੋਲਵ ਸੀ। ਤੁਸੀਂ ਅੱਜ ਇਹ ਕਹਿ ਦਿਓ ਜੀ ਅਸੀਂ ਜਾ ਕੇ ਮਾਫੀ ਮੰਗ ਲਈ ਹੈ ਜਾਂ ਇਹ ਹੈ ਬਹੁਤ ਅੱਛਾ ਉਪਰਾਲਾ ਹੈ। ਮੈਂ ਇਹਨੂੰ ਜ਼ਰੂਰ ਕਹਾਂਗਾ ਕਿ ਇਹ ਕੰਮ ਇਹਨਾਂ ਨੂੰ ਅੱਜ ਤੋਂ 2 ਸਾਲ ਪਹਿਲੇ ਜ਼ਰੂਰ ਕਰਨਾ ਚਾਹੀਦਾ।
ਜਸਦੀਪ ਜੀ, ਕਿਸ ਚੀਜ਼ ਦੀ ਮਾਫੀ ਮੰਗ ਰਹੇ? ਮਾਫੀ ਤਾਂ ਮੰਗ ਰਹੇ, ਪਰ ਕਿਹੜੀਆਂ ਗਲਤੀਆਂ ਇਹਨਾਂ ਨੇ ਲੱਗ ਰਹੀਆਂ ਇਹਨਾਂ ਨੂੰ ਕਿ ਸਾਡੇ ਕੋਲ ਹੋਈਆਂ?
ਸਭ ਤੋਂ ਵੱਡੀ ਗਲਤੀ ਜਿਹੜੀ ਮੈਂ ਸਮਝ ਰਿਹਾ ਉਹ ਕਹਿ ਰਹੇ ਨੇ ਹੋਈ ਹੈ ਕਿ ਅਸੀਂ ਉਸ ਵੇਲੇ ਚੁੱਪ ਰਹੇ ਤੇ ਅਸੀਂ ਸੁਖਬੀਰ ਬਾਦਲ ਦਾ ਸਾਥ ਦਿੰਦੇ ਰਹੇ। ਹੁਣ ਇਹ ਕਲੀਅਰਲੀ ਨਹੀਂ ਦੱਸ ਰਹੇ ਵੀ ਹਰ ਗੱਲ 'ਚ ਹੀ ਸਾਥ ਦਿੰਦੇ ਰਹੇ, ਇਹ ਕੀ ਬੇਅਦਬੀਆਂ 'ਚ ਵੀ ਸਾਥ ਦਿੰਦੇ ਰਹੇ ਨੇ, ਕੀ ਬੰਦੀ ਸਿੰਘਾਂ ਦੇ ਮਸਲੇ ਨਹੀਂ ਚੁੱਕਣ ਵਿੱਚ ਵੀ ਸਾਥ ਦਿੰਦੇ ਰਹੇ ਨੇ, ਕਿੱਧਰ ਕਿੱਧਰ ਸਾਥ ਦਿੰਦੇ ਰਹੇ ਨੇ। ਤੇ ਇਹ ਤੇ ਹੁਣ ਦੇਖਾਂਗੇ ਵੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਜਾ ਕੇ ਕੀ ਮਾਫੀਆਂ ਮੰਗਣਗੇ ਵੀ ਸਾਨੂੰ ਮਾਫ ਕਰੋ, ਪਰ ਕਾਹਦੇ ਵਾਸਤੇ ਮਾਫ ਕਰੋ?
ਲਿਖਤੀ ਰੂਪ 'ਚ ਮੰਗਣਗੇ ਕਿ ਜਾਂ ਅਰਦਾਸ ਕਰਾਣਗੇ?
ਇਹ ਤੇ ਉਹੀ ਜਾਣਦੇ ਨੇ, ਹੁਣ 1 ਤਰੀਕ ਨੂੰ ਸਾਨੂੰ ਪਤਾ ਲੱਗੇਗਾ। ਪਰ ਮੇਰੇ ਹਿਸਾਬ ਨਾਲ ਇਹ ਜਿਹੜਾ ਹੈ, ਇਹਨਾਂ ਨੂੰ ਇਹ ਕੰਮ 2 ਸਾਲ ਪਹਿਲਾਂ ਕਰਨਾ ਚਾਹੀਦਾ ਸੀ, ਤਾਂ ਕਿ ਪੰਜਾਬ ਦੀ ਜਿਹੜੀ ਜਨਤਾ ਹੈ ਉਸ ਵੇਲੇ ਇਹ ਓਨੈਸਟ ਲੱਗਦੇ ਕਿ ਅੱਜ ਇਹ ਆਏ ਨੇ ਸਾਹਮਣੇ। ਹੁਣ ਤੇ ਇਹੀ ਹੋਰ ਲੱਗ ਰਿਹਾ ਵੀ ਹਾਰ ਗਏ ਨੇ, ਹੋਰ ਕੋਈ ਰਸਤਾ ਬਚਿਆ ਨਹੀਂ ਹੈ, this is the last resort. ਹੁਣ ਜਾ ਕੇ ਤੇ ਇਹਨਾਂ ਨੇ ਅਕਾਲ ਤਖਤ ਸਾਹਿਬ ਦੇ
ਹੋ ਸਕਦਾ ਹੈ ਅਕਾਲੀ ਦਲ ਇੱਕ ਵੱਖਰੀ ਅਕਾਲੀ ਦਲ ਬਣ ਜੇ।
ਹੋ ਸਕਦਾ, ਅੱਗੇ ਵੀ ਬਣੀਆਂ ਨੇ ਤੇ ਕਾਂਗਰਸ ਵੀ ਕਈ ਬਣੀਆਂ ਨੇ।
ਹੋ ਸਕਦਾ ਬੀਜੇਪੀ ਦੇ ਨਾਲ ਬੀਜੇਪੀ ਦੇ ਨਾਲ ਜੁਆਇਨ ਕਰ ਲੈਣ।
ਵੀ ਬਣ ਚੁੱਕੀਆਂ ਨੇ। ਬਿਲਕੁਲ, ਸਿਆਸਤ ਵਿੱਚ ਹਰ ਚੀਜ਼ ਹੋ ਸਕਦੀ ਹੈ। ਬੀਜੇਪੀ ਨਾਲ ਵੀ ਹੋ ਜਾਂ ਹੋ ਸਕਦਾ ਸੁਖਬੀਰ ਬੀਜੇਪੀ ਨਾਲ ਮਿਲ ਜਾਏ, ਜਾਂ ਇਹ ਨਵੀਂ ਅਕਾਲੀ ਦਲ ਜਿਹੜੀ ਬਣੇਗੀ, ਅਗਰ ਬਣੀ ਤੇ, ਇਹਦੇ ਉੱਪਰ ਬਹੁਤ ਵੱਡਾ ਨਿਸ਼ਾਨ ਹੈ, ਅਗਰ ਬਣੀ ਤੇ, ਕਿਉਂਕਿ ਐਂਡ ਆਫ the ਡੇ ਤੁਸੀਂ ਅੱਜ ਸ਼ਿਵ ਸੈਨਾ ਚੋਂ ਬਾਲ ਠਾਕਰੇ ਨਹੀਂ ਕੱਢ ਸਕਦੇ।
ਬਿਲਕੁਲ ਸਾਈਡ ਤੇ ਕਰ ਦੇਣ।
ਬਿਲਕੁਲ। ਤੁਸੀਂ ਕਾਂਗਰਸ ਵਿੱਚੋਂ ਗਾਂਧੀ ਨਹੀਂ ਕੱਢ ਸਕਦੇ। ਬਿਲਕੁਲ। ਸਿਮਿਲਰਲੀ ਤੁਸੀਂ ਅਕਾਲੀ ਦਲ ਵਿੱਚੋਂ ਬਾਦਲ ਨਾਂ ਬਿਲਕੁਲ ਨਹੀਂ ਕੱਢ ਸਕਦੇ। ਤੁਹਾਨੂੰ ਇਹਨਾਂ ਨੂੰ ਬਹਿ ਕੇ ਇੱਕ ਮੰਥਨ ਕਰਕੇ ਆਪਸ ਵਿੱਚ ਕੋਈ ਨਾ ਕੋਈ ਇਹਨਾਂ ਨੂੰ ਇੱਕ ਅੰਡਰਸਟੈਂਡਿੰਗ ਕਰਨੀ ਪਏਗੀ ਕਿ ਭਾਵੇਂ ਸੁਖਬੀਰ ਬਾਦਲ ਇੱਕ ਬੈਕ ਫੁੱਟ ਤੇ ਆ ਜਾਣ ਜਾਂ ਬਿਹਾਈਂਡ the scenes ਥੋੜੇ ਦਿਨ ਵਾਸਤੇ ਆ ਜਾਣ, ਪਰ ਇਵੇਂ ਨਹੀਂ ਕਿ ਬਿਲਕੁਲ ਹੀ ਅਕਾਲੀ ਦਲ ਵੱਖਰੀ ਹੋ ਜਾਏਗੀ ਤੇ ਇਹ ਸਾਰੇ ਜਿਹੜੇ ਨੇ ਇੱਕ ਨਵੀਂ ਪਾਰਟੀ ਬਣਾ ਲੈਣਗੇ, ਉਹ ਬਹੁਤ ਮੁਸ਼ਕਿਲ।
ਬੀਬੀ ਜਗੀਰ ਕੌਰ ਨੇ ਇੱਕ ਬਹੁਤ ਵੱਡੀ ਇੱਕ ਗੱਲ ਕਹੀ ਕਿ ਪਾਰਟੀ ਜਿਹੜੀ ਹੈਗੀ ਆ ਸ਼੍ਰੋਮਣੀ ਅਕਾਲੀ ਦਲ, ਇਹਦੇ ਵਿੱਚ ਤਿੰਨ ਨਾਂ ਆਉਂਦੇ ਨੇ, ਸੁਖਬੀਰ ਬਾਦਲ ਦਾ ਜਾਂ ਹਰਸਿਮਰਤ ਕੌਰ ਬਾਦਲ ਦਾ ਜਾਂ ਮਜੀਠੀਆ ਦਾ। ਚੌਥਾ ਲੀਡਰ ਤੁਸੀਂ ਕਿਹੜਾ ਬਣਾਇਆ ਹੈਗਾ ਕਿ ਤਿੰਨਾਂ ਤੋਂ ਇਲਾਵਾ?
ਨਹੀਂ, ਦੇਖੋ ਨਾ, ਇਹ ਗੱਲਾਂ ਹੁਣ ਤੇ ਹੋ ਰਹੀਆਂ ਨੇ ਤੇ ਉਹ ਅੱਗੇ ਕਿਉਂ ਨਹੀਂ ਆਂਦੀ? ਜਿਹੜੀ ਦੂਜੀ ਲੀਡਰਸ਼ਿਪ ਹੈ, ਅੱਜ ਬੋਲੇ ਨੇ, ਪਹਿਲਾਂ ਕਿਉਂ ਨਹੀਂ ਬੋਲੇ? ਦੇਖੋ ਨਾ, ਇੱਥੇ ਤੱਕ ਗੱਲ ਕਿਉਂ ਪਹੁੰਚੀ? ਬੀਬੀ ਜਗੀਰ ਕੌਰ ਵੀ ਤੁਹਾਨੂੰ ਪਤਾ ਹੈ, ਪਹਿਲਾਂ ਵੀ ਛੱਡ ਕੇ ਚਲੇ ਗਏ ਸੀ। ਫਿਰ ਵਾਪਸ ਵੀ ਆ ਗਏ ਨੇ। ਇਵੇਂ ਹੀ ਕਈ ਬੰਦੇ ਛੱਡ ਕੇ ਗਏ ਨੇ, ਫਿਰ ਵਾਪਸ ਆ ਗਏ ਨੇ। ਤੇ ਇਹ ਮੈਂ ਸਿਰਫ ਇਹ ਪੂਰੀ ਪਾਰਟੀ ਦੀ ਜ਼ਿੰਮੇਵਾਰੀ ਸੀ। ਅੱਜ ਕੋਈ ਲੀਡਰਸ਼ਿਪ ਅੱਗੇ ਨਹੀਂ ਆਈ ਤੇ ਉਹਦਾ ਵੀ ਕਾਰਨ ਵੇਖੋ ਵੀ ਕਿਉਂ ਨਹੀਂ ਆਈ। ਜਾਂ ਤੇ ਕੋਈ ਟਰਸਟ ਫੈਕਟਰ ਹੋਣੇ ਨੇ। ਅਕਾਲੀ ਦਲ ਦੇ ਕਈ ਬੰਦੇ ਅੰਦਰ ਜਿਹੜੇ ਅੱਜ ਸੀਨੀਅਰ ਪੋਜੀਸ਼ਨਾਂ ਤੇ ਨੇ, ਉਹ ਅੱਜ ਤੋਂ 5 ਸਾਲ ਪਹਿਲਾਂ ਬੀਜੇਪੀ ਜੁਆਇਨ ਕਰਨ ਨੂੰ ਫਿਰਦੇ ਸੀ, ਠੀਕ ਹੈ ਨਾ? ਪਰ ਇਹ ਜਿਹੜੀਆਂ ਗੱਲਾਂ ਨੇ, ਇਹ ਇਹਨਾਂ ਨੂੰ ਇਹ ਅੱਜ ਜਿਹੜੀ ਪਾਰਟੀ ਦੀ ਦੁਰਦਸ਼ਾ ਹੋਈ ਹੈ, ਉਹਦੇ ਵਾਸਤੇ ਮੈਂ ਮੰਨਦਾ ਸੁਖਬੀਰ ਬਾਦਲ, ਬਾਦਲ ਫੈਮਿਲੀ
ਜ਼ਿੰਮੇਵਾਰ ਨੇ।
ਜ਼ਿੰਮੇਵਾਰ ਹੈ, ਪਰ ਨਾਲ ਇਹ ਜਿਹੜੀ ਮੰਡਲੀ ਹੈ, ਇਹ ਵੀ ਪੂਰੀ ਉਨੀ ਹੀ ਜ਼ਿੰਮੇਵਾਰ ਹੈ। ਹੁਣ ਇਹ ਆਪਣੇ ਆਪ ਨੂੰ ਇਸ ਵੇਲੇ ਅਲੱਗ ਨਹੀਂ ਕਰ ਸਕਦੇ ਕਿ ਅਸੀਂ ਅਲੱਗ ਹੋ ਕੇ ਤੇ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗ ਲਵਾਂ, ਤੇ ਇਹਨਾਂ ਸਾਰਿਆਂ ਦਾ ਓਨਾ ਹੀ ਹੱਥ ਹੈ।
ਜਸਦੀਪ ਜੀ, ਸ਼੍ਰੋਮਣੀ ਅਕਾਲੀ ਦਲ ਦੇ ਕੈਂਪ ਵੱਲੋਂ ਵੀ ਇੱਕ ਪ੍ਰੈਸ ਕਾਨਫਰੰਸ ਔਰ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਘੁੰਮ ਰਹੀਆਂ ਨੇ ਕਿ ਇਹ ਜਿਹੜੀ ਪਾਰਟੀ ਹੈਗੀ ਹੈ, ਇਹ ਬੀਜੇਪੀ ਦੇ ਨਾਲ ਇਨਵੋਲਵ ਹੈ। ਕੀ ਕਹੋਗੇ ਇਹਦੇ ਬਾਰੇ, ਜੋ ਪ੍ਰੈਸ ਕਾਨਫਰੰਸ ਜਲੰਧਰ ਦੇ ਵਿੱਚ ਕਰ ਰਹੇ ਨੇ?
ਦੇਖੋ, ਅਕਾਲੀ ਦਲ ਦੀ ਭਾਵੇਂ ਅਸੀਂ ਸੁਖਬੀਰ ਬਾਦਲ ਨੂੰ ਲੈ ਲਈਏ ਜਾਂ ਜਿਹੜਾ ਹੁਣ ਧੜਾ ਵੱਖਰਾ ਹੋਣ, ਵੱਖਰਾ ਤਾਂ ਨਹੀਂ ਹੋਇਆ, ਜਿਨ੍ਹਾਂ ਨੇ ਇੱਕ ਕਿਸਮ ਦੀ ਸਟੇਟਮੈਂਟਾਂ ਦਿੱਤੀਆਂ ਨੇ, ਇਹਨਾਂ ਨੂੰ ਲੈ ਲਈਏ, ਇਹਨਾਂ ਦੇ ਬੀਜੇਪੀ ਨਾਲ ਬੜੇ ਪੁਰਾਣੇ ਸੰਬੰਧ ਰਹੇ ਨੇ। ਅਕਾਲੀ ਦਲ ਤੇ ਬੀਜੇਪੀ ਅਲਾਇੰਸ ਵੀ ਰਹਿ ਚੁੱਕੇ ਨੇ। ਤੇ ਉਹਦੇ ਵਿੱਚ ਬੜੀ ਇਹ ਮਾਮੂਲੀ ਜਿਹੀ ਗੱਲ ਹੈ, ਜਦ ਤੁਸੀਂ ਇੰਨੇ ਸਾਲ ਇਕੱਠੇ ਰਹਿ ਚੁੱਕੇ ਹੋ ਤੇ ਆਪਸ ਵਿੱਚ ਕਈ ਤੁਹਾਡੀ ਰਿਲੇਸ਼ਨਸ਼ਿਪਸ ਹੋ ਜਾਂਦੀਆਂ ਨੇ, ਕਈ ਅੰਡਰਸਟੈਂਡਿੰਗ ਹੋ ਜਾਂਦੀਆਂ ਨੇ। ਇਹਦਾ ਇੱਕ ਐਗਜ਼ਾਮਪਲ ਮਲੂਕਾ ਸਾਹਿਬ ਨੇ, ਜਿਹੜੇ ਅੱਜ ਸੁਖਬੀਰ ਨੂੰ ਕਹਿ ਰਹੇ ਨੇ ਵੀ ਤੁਸੀਂ ਪਿੱਛੇ ਹਟੋ। ਮਲੂਕਾ ਸਾਹਿਬ ਦਾ ਆਪਣਾ ਬੇਟਾ, ਉਹਨਾਂ ਦੀ ਫੈਮਿਲੀ ਬੀਜੇਪੀ ਵਿੱਚ ਇਨਵੋਲਵ ਨੇ। ਮਲੂਕਾ ਸਾਹਿਬ ਨੇ, ਸਾਨੂੰ ਪਤਾ ਹੈ, ਇਸ ਵਾਰੀ ਕੈਂਪੇਨਿੰਗ ਵਿੱਚ ਵੀ ਨਹੀਂ ਉਤਰੇ ਅਕਾਲੀ ਦਲ ਦੇ ਨਾਲ। ਤੇ ਇਹ ਕਈ ਐਸੀਆਂ ਗੱਲਾਂ ਨੇ ਅੰਦਰ ਖਾਤੇ ਜਿਹੜੀ ਬੀਜੇਪੀ ਦੇ ਨਾਲ ਇਹਨਾਂ ਦੇ ਕਾਫੀ ਹੈ ਨੇ ਰਿਲੇਸ਼ਨਸ਼ਿਪ, ਤਾਲਮੇਲ ਕਾਫੀ ਹੈ।
ਜੁੜੇ ਹੋਏ ਨੇ।
ਪਰ ਦੇਖੋ, ਜਿਹੜਾ ਅਕਾਲੀ ਦਲ ਪਾਰਟੀ ਹੈ, ਬੜੀ ਪੁਰਾਣੀ ਪਾਰਟੀ ਹੈ, ਸਿੱਖਾਂ ਦੀ ਪੰਥਕ ਪਾਰਟੀ ਹੈ। ਮੈਂ ਸਮਝਦਾ ਕਿ ਇਹਨਾਂ ਨੂੰ ਜੇ ਇਹਨਾਂ ਵਿੱਚ ਇੰਨੀ ਹਿੰਮਤ ਨਹੀਂ ਕਿ ਅੰਦਰ ਆਪਣੀ ਮੀਟਿੰਗ 'ਚ ਬਹਿ ਕੇ ਅੰਦਰ ਸੁਖਬੀਰ ਬਾਦਲ ਨੂੰ ਕਹਿਣ ਕਿ ਸੁਖਬੀਰ ਜੀ, ਹੁਣ ਟਾਈਮ ਆ ਗਿਆ ਕਿ ਅਸੀਂ ਇੱਥੇ ਨਈ ਲੀਡਰਸ਼ਿਪ ਲਿਆਈਏ, ਤੁਸੀਂ ਕੋਈ ਹੋਰ ਰੋਲ 'ਚ ਆ ਜਾਓ, ਨਵਾਂ ਪ੍ਰਧਾਨ ਚੁਣਨੇ ਆ ਪਾਰਟੀ ਦਾ, ਕੋਈ ਯੂਥ ਲੈ ਕੇ ਆਉਂਦੇ ਆ, ਕੋਈ ਨਵਾਂ ਬੰਦਾ ਲੈ ਕੇ ਆਉਣਾ ਤਾਂ ਕਿ ਪਾਰਟੀ ਨੂੰ ਅੱਗੇ ਲੈ ਕੇ ਜਾਏ। ਇਹ ਜਿਹੜਾ ਕੰਮ ਸੀ, ਇਹ ਅੰਦਰ ਇਹਨਾਂ ਦੀ ਇੰਟਰਨਲ ਮੀਟਿੰਗ 'ਚ ਹੋਣਾ ਚਾਹੀਦਾ ਸੀ, ਨਾ ਕਿ ਪਬਲਿਕ 'ਚ ਆ ਕੇ, ਨਾ ਕਿ ਦੂਜੇ ਸ਼ਹਿਰ 'ਚ ਜਾ ਕੇ ਉੱਥੇ ਮੀਟਿੰਗਾਂ ਕਰਕੇ ਤੇ ਜਿਵੇਂ ਕੱਢਿਆ ਗਿਆ ਹੈ। ਜਦ ਇਹਨਾਂ ਵਿੱਚ ਇੰਨੀ ਹਿੰਮਤ ਹੈ ਨਹੀਂ ਕਿ ਉਹ ਸੁਖਬੀਰ ਬਾਦਲ ਦੇ ਸਾਹਮਣੇ ਬਹਿ ਕੇ ਇੰਨੀ ਗੱਲ ਕਰ ਸਕਣ, ਤੇ ਇਹ ਕੱਲ ਨੂੰ ਫਿਰ ਇਹਨਾਂ ਨੇ ਉੱਥੇ ਜਾਣਾ ਹੀ, ਇਹਨਾਂ ਨੇ ਕਿਧਰੇ ਅੱਗੇ ਨਹੀਂ ਜਾ ਸਕਦਾ ਕਿਉਂਕਿ ਲੀਡਰਸ਼ਿਪ ਨਹੀਂ ਹੈ। ਇਹ ਲੀਡਰਸ਼ਿਪ ਨਹੀਂ ਹੁੰਦੀ।
ਜਸਦੀਪ ਜੀ, ਜਦੋਂ ਉੱਥੇ ਮੀਟਿੰਗ 'ਚ ਸੁਖਬੀਰ ਬਾਦਲ ਦੇ ਨਾਲ ਬਹਿੰਦੇ ਨੇ, ਟੇਬਲ ਟਾਕ ਕਰਦੇ ਨੇ, ਉੱਥੇ ਜਾ ਕੇ ਤੇ ਬਾਹਾਂ 'ਚ ਬਾਹਾਂ ਪਾ ਕੇ ਖੜੀਆਂ ਕਰਕੇ ਤੇ ਅਸੀਂ ਨਾਲ ਆ ਸੁਖਬੀਰ ਦੇ।
ਬਿਲਕੁਲ, ਜਾਂ ਇਹ ਗੱਲ ਉੱਥੇ ਹੋਣੀ ਚਾਹੀਦੀ ਸੀ।
ਕਿਉਂ ਨਹੀਂ ਬੋਲ?
ਇਹ ਪਾਰਟੀ ਦੀ ਤੁਹਾਡੀ ਗੱਲ ਹੈ, ਪਾਰਟੀ ਦੇ ਅੰਦਰੋਂ ਇਹ ਗੱਲ ਕਰਕੇ ਔਰ ਡਿਸੀਜਨ ਲੋਕਾਂ ਨੂੰ ਦੱਸਣਾ ਚਾਹੀਦਾ ਸੀ। ਔਰ ਉੱਥੇ ਅੰਦਰ ਇਹਨਾਂ 'ਚ ਜਾਂ ਤੇ ਹਿੰਮਤ ਨਹੀਂ ਹੈ ਜਾਂ ਜੋ ਵੀ ਰੀਜ਼ਨਸ ਨੇ, ਇਹ ਅੰਦਰ ਗੱਲ ਕਰਦੇ ਨਹੀਂ। ਬਾਹਰ ਆ ਕੇ ਪਿਛਲੀ ਵਾਰੀ ਸੋਸ਼ਲ ਮੀਡੀਆ ਤੇ ਹੋਇਆ ਸੀ, ਅਕਾਲੀ ਦਲ ਦੀ ਮੀਟਿੰਗ ਹੋ ਰਹੀ ਜੀ, ਉੱਥੇ ਨਵਾਂ ਪ੍ਰਧਾਨ ਆਏਗਾ, ਇਸ ਵਾਰੀ ਸਾਰਿਆਂ ਨੇ ਜਾ ਕੇ ਅੰਦਰ ਪ੍ਰਧਾਨ ਨਵਾਂ ਚੁਣਨਾ ਹੈ। ਅੰਦਰ ਜਾ ਕੇ ਕਿਸੇ ਨੇ ਕੋਈ ਗੱਲ ਹੀ ਨਹੀਂ ਕੀਤੀ। ਤੇ ਇਹ ਜਿਹੜੀ ਮੈਂਟੈਲਿਟੀ ਹੈ, ਇਹ ਮੈਂਟੈਲਿਟੀ ਇਹਨਾਂ ਦੀ ਹਾਲੇ ਤੱਕ ਨਹੀਂ ਗਈ ਕਿ ਮੂੰਹ ਤੇ ਕੁਝ ਨਹੀਂ ਬੋਲਣਾ, ਉੱਥੇ ਹਾਂਜੀ ਹਾਂਜੀ ਕਰਕੇ ਬਹਿ ਜਾਣਾ, ਬਾਹਰ ਵੱਖਰੇ ਆ ਕੇ ਤੇ ਕਹਿਣਾ ਜੀ ਅਸੀਂ ਮਾਫੀ ਚਾਹੁੰਦੇ ਹਾਂ ਕਿ ਅਸੀਂ ਅੰਦਰ ਕੋਈ ਬੋਲ ਨਹੀਂ ਸਕੇ। ਤੇ ਜਦ ਤੁਸੀਂ ਅੰਦਰ ਬੋਲ ਨਹੀਂ ਸਕੇ ਤੇ ਤੁਸੀਂ ਕੌਮ ਨੂੰ ਕੀ ਲੀਡ ਕਰੋਗੇ?
ਜਲੰਧਰ ਦੇ ਵਿੱਚ ਇੱਕ ਦਿਨ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਜੋ ਬੀ ਟੀਮ ਜਿਹੜੀ ਨਵੀਂ ਬਣੀ, ਦੋ ਪ੍ਰੈਸ ਕਾਨਫਰੰਸ ਕਰ ਦੇਣੀਆਂ ਔਰ ਇੱਕਦਮ ਝਟਕਾ ਦੇਣਾ ਅਕਾਲੀ ਦਲ ਨੂੰ। ਉਹਨਾਂ ਕਹਿਣਾ ਕਿ ਅਸੀਂ ਜਿਹੜੇ ਬੰਦੀ ਲੋਕ ਸਿੱਖ ਨੇ, ਆਪਾਂ ਉਹਨਾਂ ਦੇ ਨਾਲ ਖੜੇ ਹਾਂ, ਉਹਨਾਂ ਦੀ ਗੱਲ ਉਠਾਵਾਂਗੇ, ਆਵਾਜ਼ ਉਠਾਵਾਂਗੇ, ਬੇਅਦਬੀਆਂ ਦੇ ਮੁੱਦੇ। ਇਹ ਬਾਦਲ ਨਾਲ ਕਿਉਂ ਨਹੀਂ ਕਰਦੇ, ਸੁਖਬੀਰ ਨਾਲ ਕਿਉਂ ਨਹੀਂ ਕਰਦੇ, ਹਰਸਿਮਰਤ ਨਾਲ ਕਿਉਂ ਨਹੀਂ ਕਰਦੇ?
ਬਿਲਕੁਲ, ਇਹੀ ਕਰਨਾ ਚਾਹੀਦਾ ਸੀ। ਮੈਂ ਇਹੀ ਤੇ ਕਹਿ ਰਿਹਾ, ਇਹਨਾਂ ਨੇ ਨਹੀਂ ਕੀਤੇ। ਔਰ ਉਹਦੀਆਂ ਹੁਣ ਬਖਸ਼ਿਸ਼ਾਂ ਕਹਿੰਦੇ ਸਨ ਅਸੀਂ ਇਹ ਭੁਲਾਣ ਚੱਲੇ ਹਾਂ ਕਿ ਸਾਡੀ ਗਲਤੀਆਂ, ਅਸੀਂ ਇਹੀ ਤੇ ਬਖਸ਼ਿਸ਼ ਭੁਲਾਣ ਚੱਲੇ ਹਾਂ ਕਿ
ਕਿ ਇਹਦਾ ਮਤਲਬ ਇਨਵੋਲਵ ਸੀ।
ਇਹ ਤਾਂ ਆਪ ਕਹਿ ਰਹੇ ਨੇ ਕਿ ਅਸੀਂ ਇਨਵੋਲਵ ਸੀ। ਤੁਸੀਂ ਉਹਨਾਂ ਦੀ ਸਟੇਟਮੈਂਟ ਨਹੀਂ ਸੁਣੀ? ਉਹ ਆਪ ਕਹਿ ਰਹੇ ਨੇ ਵੀ ਅਸੀਂ ਇਨਵੋਲਵ ਸੀਗੇ, ਅਸੀਂ ਉਹੀ ਤੇ ਅਕਾਲ ਤਖਤ ਸਾਹਿਬ ਅੱਗੇ ਜਾ ਕੇ ਮਾਫੀ ਮੰਗਾਂਗੇ ਕਿ ਅਸੀਂ ਇਹਨਾਂ ਦੀ ਹਾਂ 'ਚ ਹਾਂ ਮਿਲਾਉਂਦੇ ਰਹੇ, ਅਸੀਂ ਇਨਵੋਲਵ ਸੀ, ਅਸੀਂ ਉਸ ਵੇਲੇ ਅਸੀਂ ਕੁਝ ਇਹਨਾਂ ਦੇ ਖਿਲਾਫ ਨਹੀਂ ਬੋਲੇ।
ਜਸਦੀਪ ਜੀ, ਅਮਰੀਕਾ ਦੇ ਪ੍ਰੈਜ਼ੀਡੈਂਟ ਦੀ ਕੱਲ ਦੋ ਪ੍ਰੈਜ਼ੀਡੈਂਟ ਜਿਹੜੇ ਸਾਬਕਾ ਵੀ ਨੇ ਤੇ ਜਿਹੜੇ ਇਸ ਟਾਈਮ ਮੌਜੂਦਾ ਵੀ, ਉਹਨਾਂ ਦੀ ਡਿਬੇਟ ਹੋਣ ਜਾ ਰਹੀ ਹੈ, ਕੁਝ ਘੰਟੇ ਰਹਿ ਗਏ ਨੇ। ਕੀ ਕੀ ਮੁੱਦੇ ਰਹਿਣਗੇ, ਕਿਸ ਤਰ੍ਹਾਂ ਦੇਖਦੇ ਹੋ ਉਸ ਨੂੰ?
ਇਹ ਡਿਬੇਟ ਬੜੀ ਕਰੂਸ਼ਲ ਹੈ। ਇਹਦੇ 'ਚ ਕਈ ਉਹਨਾਂ ਨੇ ਨਵੇਂ ਰੂਲਸ ਪਾਤੇ ਨੇ, 2 ਮਿੰਟ ਤੋਂ ਜ਼ਿਆਦਾ ਨਹੀਂ ਬੋਲ ਸਕਦੇ, ਮਾਈਕ ਮਿਊਟਡ ਹੋਣਗੇ, ਜਿਹੜਾ ਬੰਦਾ ਬੋਲ ਰਿਹਾ ਦੂਜੇ ਬੰਦੇ ਦੇ ਮਾਈਕ ਮਿਊਟ ਹੋਏਗਾ ਤੇ ਆਡੀਅੰਸ ਵੀ ਨਹੀਂ ਹੋਣਗੇ। ਇੱਥੇ ਤੱਕ ਵੀ ਕੋਸ਼ਿਸ਼ ਕੀਤੀ ਗਈ ਕਿ ਕੁਰਸੀ ਤੇ ਬੈਠ ਕੇ ਕਰਨ, ਪਰ ਪ੍ਰੈਜ਼ੀਡੈਂਟ ਟਰੰਪ ਨੇ ਕਿਹਾ ਨਹੀਂ, ਮੈਂ ਤੇ ਖੜਾ ਹੋ ਕੇ ਹੀ ਕਰਾਂਗਾ, ਕਿਉਂਕਿ ਬਾਈਡਨ ਇੰਨੀ ਦੇਰ ਖੜਾ ਨਹੀਂ ਹੋ ਸਕਦੇ। ਤੇ ਕਾਫੀ ਔਰ ਕਰਾ ਵੀ CNN ਰਿਹਾ ਹੈ ਔਰ ਉਸ ਤੋਂ ਬਾਅਦ ਜਿਹੜਾ ਅਗਲਾ ਹੋਣਾ ਉਹ NBC ਕਰਾ ਰਿਹਾ। ਤੇ ਇਹ ਸਾਰੇ ਜਿਹੜੇ ਨੇ ਡੈਮੋਕ੍ਰੇਟ ਮੀਡੀਆ ਗਰੁੱਪ ਜਿਹਨੂੰ ਗੋਦੀ ਮੀਡੀਆ ਵੀ ਆਪਾਂ ਇੰਡੀਆ 'ਚ ਕਹਿੰਦੇ ਆ, ਤੇ ਉਹ ਉਹਨਾਂ ਦੀ ਹੋਲਡ ਵਿੱਚ ਹੋ ਰਿਹਾ।
ਹੋਲਡ ਕੀਤਾ ਹੋਇਆ ਇਹਨਾਂ ਨੇ, ਗੋਦੀ ਮੀਡੀਆ।
ਡੈਫੀਨਿਟਲੀ ਡਿਜ਼ਾਈਨਡ ਹੈ ਪੂਰਾ ਪ੍ਰੈਜ਼ੀਡੈਂਟ ਬਾਈਡਨ ਨੂੰ ਫੇਵਰ ਕਰਨ ਵਿੱਚ। ਬੜੀ ਉਹਨਾਂ ਦੀ ਤਿਆਰੀ ਚੱਲ ਰਹੀ, ਕੈਂਪ ਡੇਵਿਡ ਵਿੱਚ 16 ਬੰਦੇ ਉਹਨਾਂ ਨੂੰ ਪ੍ਰਿਪੇਅਰ ਕਰ ਰਹੇ ਨੇ। ਸੋ ਇਹ ਬਹੁਤ ਹੀ ਇੱਕ ਦਿਲਚਸਪ ਕੱਲ ਡਿਬੇਟ ਹੋਏਗਾ।
ਕਿੰਨੇ ਕੁ ਮਿੰਟ ਦੀ ਹੋਏਗੀ ਇਹ ਡਿਬੇਟ ਤਕਰੀਬਨ?
ਇਹ ਮੇਰੇ ਖਿਆਲ 90 ਮਿੰਟ ਦੀ ਡਿਬੇਟ ਹੈ ਔਰ ਇਸ ਵਾਰੀ ਆਡੀਅੰਸ ਵੀ ਨਹੀਂ ਹੈ ਤੇ ਸਿਰਫ ਮੇਰੇ ਖਿਆਲ ਕਮਰਸ਼ੀਅਲ ਬ੍ਰੇਕਸ ਹੋਣਗੀਆਂ।
ਤੇ ਇਹ ਲਾਈਵ ਚੱਲੇਗਾ ਜਾਂ?
ਇਹ ਬਿਲਕੁਲ ਲਾਈਵ ਕੱਲ CNN ਤੇ ਆਏਗਾ, ਕਿਉਂਕਿ CNN ਇਹਨੂੰ ਕਰ ਰਿਹਾ ਹੈ ਔਰ ਜਿਹੜਾ C-SPAN network ਹੈ, NPR radio ਤੇ, ਉਹ ਗਵਰਨਮੈਂਟ ਦੇ ਜਿਹੜੇ ਐਫੀਲੀਏਟਡ ਨੇ, ਉਹ ਵੀ ਇਹਨੂੰ ਲਾਈਵ ਦਿਖਾਣਗੇ।
ਮੁੱਦੇ ਕਿਸ ਤਰ੍ਹਾਂ ਦੇ ਹੋ ਸਕਦੇ ਨੇ ਇਹਦੇ ਵਿੱਚ?
ਮੁੱਦੇ ਅਮਰੀਕਾ ਦੇ ਜਿਹੜੇ ਸਾਡੇ ਸਾਰਿਆਂ ਦੇ ਮੁੱਦੇ ਨੇ, ਉਹੀ ਮੁੱਦੇ ਹੋਣਗੇ ਕਿ ਅੱਜ ਜਿਹੜਾ ਬਾਰਡਰ ਖੁੱਲਿਆ ਹੋਇਆ ਹੈ, ਦੁਨੀਆ ਅੱਜ ਬਾਰਡਰ ਚੋਂ 8 ਮਿਲੀਅਨ ਇਲੀਗਲ ਬੰਦਾ ਜਨਵਰੀ ਤੋਂ ਹੁਣ ਤੱਕ ਆ ਗਿਆ ਹੈ। ਉਹਦਾ ਸਿੱਧਾ ਅਸਰ ਕ੍ਰਾਈਮ ਤੇ ਪੈ ਰਿਹਾ ਹੈ। ਲੁੱਟਮਾਰ ਨਿਊਯਾਰਕ ਵਿੱਚ ਮਚ ਰਹੀ ਹੈ, ਰੇਪਸ ਹੋ ਰਹੇ ਨੇ। ਸਾਡੇ ਮੈਰੀਲੈਂਡ ਮੋਂਟਗੋਮਰੀ ਕਾਉਂਟੀ 'ਚ ਰੇਪ ਹੋਇਆ ਹੈ, ਇਲੀਗਲ ਇਮੀਗ੍ਰੈਂਟ ਜਿਹੜੇ ਹੁਣ ਆਏ ਨੇ ਉਹਨਾਂ ਨੇ ਕੀਤਾ ਹੈ। ਔਰ ਟੈਰਰਿਸਟ ਸੱਤ ਫੜੇ ਗਏ ਨੇ ਅਮਰੀਕਾ ਵਿੱਚ ਜਿਹੜੇ ਬਾਰਡਰ ਕ੍ਰਾਸ ਕਰਕੇ ਆਏ ਨੇ। ਸਭ ਤੋਂ ਵੱਡਾ ਮਸਲਾ ਇਸ ਵੇਲੇ ਇਲੀਗਲ ਇਮੀਗ੍ਰੇਸ਼ਨ ਦਾ ਹੈ। ਦੂਜਾ ਜਿਹੜਾ ਇਨਫਲੇਸ਼ਨ ਦਾ, ਅੱਜ 10% ਤੋਂ ਉੱਪਰ ਇੰਟਰਸਟ ਰੇਟ ਹੋ ਗਏ ਨੇ। ਘਰ ਖਰੀਦਣਾ ਅੱਜ ਲੋਕਾਂ ਦਾ ਜਿਹੜਾ ਅਮਰੀਕਨ ਡ੍ਰੀਮ ਸੀ, ਉਹ ਖਤਮ ਹੋ ਚੁੱਕੀ ਹੈ। ਜਿਹੜੀ ਮਹਿੰਗਾਈ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਕ੍ਰਾਈਮ ਜਿਹੜਾ ਬਹੁਤ ਵੱਧ ਚੁੱਕਿਆ ਹੈ ਔਰ ਫੋਰਨ ਪਾਲਿਸੀ ਅੱਜ ਦੇਖੋ ਅਮਰੀਕਾ ਦੀ ਬਿਲਕੁਲ ਵੀਕ ਹੋ ਚੁੱਕੀ ਹੈ। Israel, Hamas almost on the brink of Third World War. America the infrastructure ਜਿਹੜਾ ਬੜਾ ਵੀਕ ਹੋ ਚੁੱਕਿਆ ਹੈ। ਤੇ ਇਹ ਸਾਰੀਆਂ ਚੀਜ਼ਾਂ ਮੁੱਦੇ ਹੋਣਗੇ। ਮੁੱਦੇ ਜਿਹੜੇ ਡੈਮੋਕ੍ਰੈਟਿਕ ਪਾਰਟੀ ਉਹ ਬਣਾਉਣਾ ਚਾਹੇਗੀ ਅਬੋਰਸ਼ਨ ਦਾ, ਜਿਹੜਾ ਕਿ ਮੁੱਦਾ ਹੈ ਹੀ ਨਹੀਂ, ਗਨ ਵਾਇਲੈਂਸ ਦਾ, ਜਿਹੜਾ ਕਿ ਲੋਕਾਂ ਦੇ ਦਿਮਾਗ 'ਚ ਇਸ ਵੇਲੇ ਹੈ ਹੀ ਨਹੀਂ। ਇਹ ਡੈਮੋਕ੍ਰੈਟਿਕ ਪਾਰਟੀ ਮੁੱਦੇ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਇਹ ਸੀ ਜਸਦੀਪ ਸਿੰਘ ਜੈਸੀ, ਦੇਸ਼ ਵਿਦੇਸ਼ ਦੇ ਮੁੱਦਿਆਂ ਤੇ ਚਰਚਾ ਕੀਤੀ। ਫਿਰ ਮਿਲਾਂਗੇ ਅਗਲੇ ਵੀਕ ਅਗਲੇ ਪ੍ਰੋਗਰਾਮ ਤੇ ਨਵੀਆਂ ਅਪਡੇਟ ਦੇ ਨਾਲ। ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ।